ਵਿਦਾਨਸਵਾ ਹਲਕਾ ਫੋਤੇਗੜ ਚੂੜੀਆਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਪੰਜਾਬ ਪੁਲਿਸ ਤੇ ਐਕਸਾਈਜ਼ ਵਿਭਾਗ ਨੇ ਸਾਂਝੀ ਰੇਡ ਕੀਤੀ ਇਸ ਦੌਰਾਨ ਵੱਖ-ਵੱਖ ਥਾਵਾਂ ਤੋਂ ਐਕਸਾਈਜ਼ ਵਿਭਾਗ ਤੇ ਪੰਜਾਬ ਪੁਲਿਸ ਨੂੰ ਦੇਸੀ ਲਾਹਣ ਬਰਾਮਦ ਹੋਈ ਇਸ ਲਾਹਣ ਤੋਂ ਦੇਸੀ ਸ਼ਰਾਬ ਬਣਾਈ ਜਾਣੀ ਸੀ ਅਤੇ ਵੇਚੀ ਅਤੇ ਚੋਨਾ ਦੌਰਾਨ ਵਰਤਾਈ ਜਾਣੀ ਸੀ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਨੇ ਜਾਣਕਾਰੀ ਦਿੱਤੀ ਕਿ 450 ਲੀਟਰ ਦੇਸੀ ਲਾਹਣ ਬ੍ਰਾਮਦ ਹੋਈ ਹੈ ਇਸ ਤੋਂ ਸੈਂਕੜੇ ਦੇਸੀ ਸ਼ਰਾਬ ਦੀਆਂ ਬੋਤਲਾਂ ਬਣਾਈਆਂ ਜਾ ਸਕਦੀਆਂ ਸਨ ਇਸ ਦੇਸੀ ਸ਼ਰਾਬ ਨਾਲ ਪਹਿਲਾਂ ਵੀ ਕਈ ਵਾਰ ਪੰਜਾਬ ਵਿੱਚ ਕਈ ਲੋਕਾਂ ਦੀ ਜਾਨ ਜਾ ਚੁੱਕੀ ਹੈ ਇਹ ਸ਼ਰਾਬ ਦੀ ਕੋਈ ਡਿਗਰੀ ਨਹੀਂ ਹੁੰਦੀ ਜਿਨ੍ਹਾਂ ਕੋਲ ਵੀ ਇਹ ਸ਼ਰਾਬ ਬ੍ਰਾਮਦ ਹੋਈ ਹੈ ਉਹਨਾਂ ਤੇ ਬੰਦੀ ਕਾਰਵਾਈ ਕੀਤੀ ਜਾਵੇਗੀ ਇੱਕ ਠੱਠੇ ਪਿੰਡ ਚੋਂ ਫੜੀ ਗਈ ਆ ਤੇ ਇੱਕ ਲੰਗਰਵਾਲ ਚੋਂ ਫੜੀ ਗਈ ਆ ਅ ਉੱਥੋਂ 200 ਲੀਟਰ ਸੀ ਇੱਥੇ 200 ਤੇ ਆਈ ਥਿੰਕ 150 ਹੋਏਗੀ ਇਹਦਾ ਕਿੰਨੀ ਕਿਸ਼ਕਾ ਬਣ ਜਾਣੀ ਸੀ ਔਰ ਕਿੰਨੇ ਕੁ ਨੁਕਸਾਨ ਦੇ ਆਈ ਥਿੰਕ ਨੀਅਰ ਬਾਊਟ 800 ਬੋਤਲਾਂ ਤੇ ਬਣੀ ਜਾਣੀ ਸੀ ਨੁਕਸਾਨ ਦਾ ਇੱਥੇ ਤੁਹਾਨੂੰ ਪਤਾ ਹੀ ਆ ਹਨਾ ਕਾਜ਼ ਆਫ ਡੈਥ ਵੀ ਹੋ ਸਕਦਾ ਇਹਦੇ ਨਾਲ ਕੀ ਕਾਰਵਾਈ ਇਹ ਕਾਰਵਾਈ ਇਨਾਂ ਤੇ ਐਫਆਈਆ ਲਾਂਚ ਹੋਏਗੀ ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਏਗੀ ਵਿਜੇ ਕੁਮਾਰ ਵਿਜੇ ਕਿੱਥੋਂ ਤੋਂ ਪਸਰਾ ਆਪਣੇ ਕਿੰਨੇ ਪਿੰਡਾਂ ਚ ਰੇਡ ਹੋਈ ਕੋ ਕਾਫੀ ਪਿੰਡਾਂ ਚ ਚਾਹੀ 7-8 ਪਿੰਡ ਰੇਡ ਕਿਤੇ ਆਜੇ ਅਲੀਵਾਲ ਵਗੈਰਾ ਕਿ ਉਸ ਕਾਸੀਵਾਲ ਵਗੈਰਾ ਠੱਠੇ ਪਿੰਡ ਰੇਡ ਕੀਤਾ ਜਿਹਦੇ ਦੌਰਾਨ ਠੱਠੇ ਪਿੰਡ ਚ ਸਾਨੂੰ ਜ਼ਮੀਨ ਚ ਨੱਪੀ 200 ਲੀਟਰ ਲਾਂ ਮਿਲੀ ਉਸ ਤੋਂ ਬਾਅਦ ਅਸੀਂ ਪਿੰਡ ਲੰਗਰਵਾਲ ਸਰਚ ਕੀਤੇ ਆ ਜਿੱਥੇ ਦੋ ਕਰਾਂ ਦੇ ਵਿੱਚੋਂ ਜ਼ਮੀਨ ਚ ਨੱਪੀ ਸ਼ਰਾਬ ਲਾਂ ਮਿਲੀ ਹੈ ਜਿਹਦੇ ਇੱਕ ਘਰ ਦੇ ਵਿੱਚ 150 ਲੀਟਰ ਅਤੇ ਇੱਕ ਦੇ 160 ਲੀਟਰ ਹੋਰ ਮਿਲੀ ਇਹ ਲੱਗਦਾ ਇਹ ਲਾਂ ਤੋਂ ਦੇਸੀ ਸ਼ਰਾਬ ਕਿੰਨੀ ਬਣੇਗੀ ਇਹ ਤਕਰੀਬਨ 90 ਤੋਂ 100 ਬੋਤਲਾਂ ਬਣਨੀ ਸੀ ਇਸ ਟੋਟਲ ਲਾਂ ਤੋਂ ਕਿੰਨੀ ਇਹਦਾ ਤੇ ਨੁਕਸਾਨ ਦਾ ਤੁਸੀਂ ਕੋਈ ਹਸਮਤ ਲਗਾ ਨਹੀਂ ਸਕਦੇ ਹੋ ਇਹਦੀ ਕੋਈ ਡਿਗਰੀ ਨਹੀਂ ਹੁੰਦੀ ਹੈ ਇਹਦੇ ਨਾਲ ਪੀਣਾ ਤੁਹਾਨੂੰ ਮੌਤ ਹੋ ਸਕਦੀ ਹੈ ਤੁਹਾਡੇ ਅੱਖਾਂ ਦੀ ਰੋਸ਼ਨੀ ਜਾ ਸਕਦੀ ਹੈ ਜੇ ਦੇਖਿਆ ਜਾਵੇ ਚੋਨਾ ਦੇ ਨੇੜੇ ਆ ਹੋ ਸਕਦਾ ਜੀ ਪਤਾ ਹੀ ਨਹੀਂ ਸਕਦੀ ਜੋਨਾ ਚ ਤੇ ਰੁਟੀਨ ਦੇ ਵਿੱਚ ਵੀ ਅਸੀਂ ਜਿਹੜੇ ਇਨਸ਼ਾਅਰ ਵਿੱਚੋਂ ਦਾ ਕੰਮ ਕਰਦੇ ਹੁੰਦੇ ਹਾਂ